ਇੱਕ ਮਹਿਲਾ ਕਾਂਸਟੇਬਲ ਨੂੰ ਚਿੱਟੇ ਸਮੇਤ ਗ੍ਰਿਫਤਾਰ ਕੀਤਾ ਗਿਆ। ਜੀ ਹਾਂ, ਦੱਸ ਦਈਏ ਕਿ ਚਿੱਟੇ ਸਮੇਤ ਗ੍ਰਿਫਤਾਰੀ ਹੋਈ ਹੈ ਔਰ ਕਾਲੀ ਥਾਰ ਦੇ ਵਿੱਚ ਇਹ ਮਹਿਲਾ ਘੁੰਮਦੀ ਸੀ, ਜਿਸ ਦੇ ਵਿੱਚ ਬੈਠ ਕੇ ਰੀਲਾਂ ਵੀ ਬਣਾਉਂਦੀ ਸੀ, ਰੀਲਾਂ ਦੀ ਬੜੀ ਸ਼ੌਕੀਨ ਸੀ। ਆ ਤਸਵੀਰਾਂ ਦੇਖੋ ਤੁਸੀਂ, ਕਿਵੇਂ ਐਨਕਾਂ ਲਾ ਕੇ ਰੀਲਾਂ ਬਣਾਈਆਂ ਜਾ ਰਹੀਆਂ ਨੇ, ਜਿੱਥੇ ਇੱਕ ਪਾਸੇ ਪੰਜਾਬ ਪੁਲਿਸ ਵਾਰ-ਵਾਰ ਇਹ ਗੱਲਾਂ ਕਹਿੰਦੀ ਹੈ ਕਿ ਭਾਈ ਜਦੋਂ ਡਿਊਟੀ ਤੇ ਹੁੰਨੇ ਹੋ, ਜਦੋਂ ਤੁਸੀਂ ਯੂਨੀਫਾਰਮ ਦੇ ਵਿੱਚ ਹੁੰਨੇ ਹੋ, ਉਦੋਂ ਕੋਈ ਰੀਲਾਂ ਵਗੈਰਾ ਨਾ ਬਣਾਇਆ ਕਰੋ, ਪਰ ਕਿੱਥੇ ਰਿਹਾ ਜਾਂਦਾ ਹੈ ਜਿਹਨੂੰ ਰੀਲਾਂ ਬਣਾਉਣ ਦਾ ਕਰੇਜ਼ ਹੋਵੇ। ਆ ਦੇਖ ਸਕਦੇ ਹੋ ਤੁਸੀਂ, ਅਮਨਦੀਪ ਕੌਰ ਨਾਮ ਹੈ ਇਸ ਦਾ ਔਰ ਇਹ police line, Bathinda police line ਦੇ ਵਿੱਚ ਤਾਇਨਾਤ ਸੀ ਤੇ ਜਦੋਂ ਅਚਾਨਕ ਕਿਤੇ ਜਾ ਰਹੀ ਹੁੰਦੀ ਹੈ ਤਾਂ ਕਾਲੀ ਥਾਰ ਦੇ ਵਿੱਚੋਂ ਸਤਾਰਾਂ ਗ੍ਰਾਮ ਚਿੱਟਾ ਮਿਲਦਾ ਹੈ ਔਰ ਉਸ ਤੋਂ ਬਾਅਦ ਇਸ ਦੀ ਗ੍ਰਿਫਤਾਰੀ ਵੀ ਹੋ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਅਮਨਦੀਪ ਕੌਰ ਮਹਿਲਾ ਕਾਂਸਟੇਬਲ, ਜਿਸ ਦੀ ਥਾਰ ਵੀ ਹੁਣ ਜ਼ਬਤ ਕਰ ਲਈ ਗਈ ਹੈ। ਹਾਲਾਂਕਿ ਥਾਰ ਇਸ ਦੀ ਆਪਣੀ ਹੀ ਸੀ ਜਾਂ ਫਿਰ ਕਿਸ ਦੀ ਮੰਗਵੀਂ ਲਿਆਂਦੀ ਸੀ, ਇਸ ਦੇ ਬਾਰੇ ਤਾਂ ਕੁਝ ਪਤਾ ਨਹੀਂ, ਪਰ ਫਿਲਹਾਲ ਜਿਹੜੀ ਮੁੱਢਲੀ ਜਾਣਕਾਰੀ ਸਾਹਮਣੇ ਆ ਰਹੀ ਹੈ ਉਹ ਇਹ ਹੈ ਕਿ ਅਮਨਦੀਪ ਕੌਰ ਨਾਂ ਦੀ ਮਹਿਲਾ ਕਾਂਸਟੇਬਲ ਨੂੰ Arrest ਕਰ ਲਿਆ ਗਿਆ, ਚਿੱਟੇ ਸਮੇਤ ਗ੍ਰਿਫਤਾਰੀ ਕੀਤੀ ਗਈ ਹੈ। ਜਿੱਥੇ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੋਇਆ ਪੰਜਾਬ ਪੁਲਿਸ ਨੇ, ਉੱਥੇ ਤੁਸੀਂ ਦੇਖ ਸਕਦੇ ਹੋ ਇਹੋ ਜਿਹੀਆਂ ਕਾਲੀਆਂ ਭੇਡਾਂ ਜਿਹੜੀਆਂ ਨੇ ਮਹਿਕਮੇ ਨੂੰ ਬਦਨਾਮ ਕਰਦੀਆਂ। ਇੱਕਾ ਦੁੱਕਾ ਕੁ ਹੁੰਦੇ ਨੇ, ਸਾਰੇ ਤਾਂ ਨਹੀਂ ਹੁੰਦੇ ਇਹੋ ਜਿਹੇ, ਇੱਕਾ ਦੁੱਕਾ ਹਰੇਕ ਕਮਿਊਨਿਟੀ ਦੇ ਵਿੱਚ, ਹਰੇਕ ਮਹਿਕਮੇ ਦੇ ਵਿੱਚ, ਹਰੇਕ ਡਿਪਾਰਟਮੈਂਟ ਦੇ ਵਿੱਚ ਇਹੋ ਜਿਹੇ ਇੱਕਾ ਦੁੱਕਾ ਕਾਲੀਆਂ ਭੇਡਾਂ ਜ਼ਰੂਰ ਹੁੰਦੀਆਂ ਨੇ, ਜਿਨ੍ਹਾਂ ਦੀ ਵਜ੍ਹਾ ਕਾਰਨ ਸਾਰਾ ਮਹਿਕਮਾ ਬਦਨਾਮ ਹੋ ਜਾਂਦਾ। ਇੱਕ ਪਾਸੇ ਜਿੱਥੇ ਪੰਜਾਬ ਪੁਲਿਸ ਵਧੀਆ ਕੰਮ ਕਰ ਰਹੀ ਹੈ, ਤਸਕਰਾਂ ਦੇ ਉੱਪਰ ਸ਼ਿਕੰਜਾ ਕੱਸਿਆ ਹੋਇਆ, ਪਿੰਡਾਂ ਪਿੰਡਾਂ 'ਚ ਜਾ ਕੇ ਦੇਖੋ, ਜਿਨ੍ਹਾਂ ਨੂੰ ਲੱਗਦਾ ਹੈ ਕਿ ਨਸ਼ੇ ਦੇ ਉੱਪਰ ਕੁਝ ਨਹੀਂ ਹੋ ਰਿਹਾ, ਉਹ ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਜਿਹੜੇ ਨਸ਼ੇੜੀ ਨੇ ਉਹਨਾਂ ਨੂੰ ਨਸ਼ਾ ਤੱਕ ਨਹੀਂ ਮਿਲ ਰਿਹਾ, ਕਿਉਂਕਿ ਚਾਹੇ ਕੁਝ ਕੁ ਸਮਾਂ ਹੀ ਹੋਇਆ ਮੁਹਿੰਮ ਸ਼ੁਰੂ ਹੋਈ ਨੂੰ, ਪਰ ਇੱਕ ਵਾਰ ਜਦੋਂ ਚੂੜੀ ਕੱਸੀ ਜਾਂਦੀ ਆ ਤਾਂ ਫਿਰ ਡਰ ਤਾਂ ਪੈ ਹੀ ਜਾਂਦਾ ਕਿਤੇ ਨਾ ਕਿਤੇ। ਆਹ ਦੇਖ ਸਕਦੇ ਹੋ ਹੁਣ ਅਮਨਦੀਪ ਕੌਰ ਨਾਂ ਦੀ ਮਹਿਲਾ ਕਾਂਸਟੇਬਲ ਰੀਲਾਂ ਬਣਾਉਣ ਦੀ ਸ਼ੌਕੀਨ ਹੈ, ਬੜੀਆਂ ਐਨਕਾਂ ਲਾਈਆਂ ਨੇ, ਰੀਲਾਂ ਬਣਾ ਰਹੀ ਹੈ ਕਾਲੀ ਥਾਰ ਦੇ ਵਿੱਚ ਬੈਠ ਕੇ। ਇਸ ਨੂੰ ਕੀ ਪਤਾ ਸੀ ਅਗਲਾ ਦਿਨ ਇਸ ਦੇ ਲਈ ਬਹੁਤ ਭਾਰੀ ਚੜ੍ਹਨਾ ਹੈ, ਕਿਉਂਕਿ ਚਿੱਟੇ ਸਮੇਤ ਗ੍ਰਿਫਤਾਰੀ ਇਸ ਦੀ ਹੋਈ ਹੈ, ਰੰਗੇ ਹੱਥੀਂ ਫੜਿਆ ਗਿਆ, ਕਾਲੀ ਥਾਰ ਦੇ ਵਿੱਚੋਂ ਚਿੱਟਾ ਬਰਾਮਦ ਕੀਤਾ ਗਿਆ, ਸਤਾਰਾਂ ਗ੍ਰਾਮ ਚਿੱਟਾ ਜਿਹੜਾ ਉਹ ਬਰਾਮਦ ਹੋਇਆ ਇਸ ਦੀ ਥਾਰ ਦੇ ਵਿੱਚੋਂ ਔਰ ਉਸ ਤੋਂ ਬਾਅਦ ਪੁਲਿਸ ਨੇ ਗ੍ਰਿਫਤਾਰ ਕੀਤਾ ਇਸ ਨੂੰ। ਬਠਿੰਡਾ ਦੇ ਵਿੱਚ ਤਾਇਨਾਤ ਸੀ ਇਹ ਪੁਲਿਸ ਲਾਈਨ ਦੇ ਵਿੱਚ, ਅਮਨਦੀਪ ਕੌਰ ਨਾਮ ਹੈ ਇਸ ਦਾ। ਔਰ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਨਸ਼ੇ ਦੇ ਸੁਦਾਗਰ ਜਦੋਂ ਕੋਈ ਸਮਝੌਤਾ ਕਰ ਲੈਂਦੇ ਆ, ਜਦੋਂ ਕੋਈ ਨੈਕਸਸ ਬਣਾ ਲੈਂਦੇ ਆ, ਤਾਂ ਫਿਰ ਉਹ ਬਹੁਤ ਸਾਰੇ ਅਜਿਹੇ ਮੁਲਾਜ਼ਮਾਂ ਨੂੰ ਵੀ ਪਿਕ ਕਰਦੇ ਆ ਜਿਨ੍ਹਾਂ ਦੇ ਉੱਪਰ ਪੈਸੇ ਦਾ ਨਸ਼ਾ ਹੁੰਦਾ। ਤਾਂ ਇਹ ਪੈਸੇ ਪਿੱਛੇ ਕਰਦੀ ਹੋਣੀ ਆ, ਹੋਰ ਤਾਂ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ। ਹਾਲਾਂਕਿ ਚੰਗੀ ਜੌਬ ਹੈ, ਸਰਕਾਰੀ ਜੌਬ ਲੱਗੀ ਹੋਈ ਹੈ, ਮਹਿਲਾ ਕਾਂਸਟੇਬਲ ਹੈਗੀ ਹੈ, ਪੁਲਿਸ ਲਾਈਨ ਦੇ ਵਿੱਚ ਤੈਨਾਤ ਹੈ, ਕੋਈ ਹੈਕਟਿਕ ਜੌਬ ਨਹੀਂ ਹੁੰਦੀ ਪੁਲਿਸ ਲਾਈਨ ਦੇ ਵਿੱਚ, ਪਰ ਫਿਰ ਵੀ ਜਦੋਂ ਦੋ ਨੰਬਰ ਪੈਸਾ ਬਣਾਉਣ ਦਾ ਭੁੱਸ ਪੈ ਜੇ, ਉਹ ਫਿਰ ਕਿੱਥੇ ਟਲਦਾ ਬੰਦਾ। ਇਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈਗਾ। ਹਾਲਾਂਕਿ ਪੁਲਿਸ ਅਧਿਕਾਰੀ ਦਾ ਵੀ ਬਿਆਨ ਸਾਹਮਣੇ ਆਇਆ, ਉਹ ਕੀ ਕਹਿ ਰਹੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ, ਪਰ ਇੱਕ ਵਾਰ ਤੁਹਾਨੂੰ ਆਹ ਵੀਡੀਓ ਦਿਖਾਉਣੇ ਆ ਜਿਹਦੇ ਵਿੱਚ ਇਹ ਰੀਲਾਂ ਬਣਾ ਰਹੀ ਹੈ। ਸ਼ੋਸ਼ਾਂ ਦਾ ਜਿਸ ਹਿਸਾਬ ਦੇ ਨਾਲ ਕਰੇਜ਼ ਲੋਕਾਂ ਨੂੰ ਚੜ੍ਹਿਆ, ਉਹ ਕਿਤੇ ਨਾ ਕਿਤੇ ਮਹਿੰਗਾ ਵੀ ਪੈਂਦਾ, ਬਾਅਦ ਦੇ ਵਿੱਚ ਫਿਰ ਉਹੀ ਰੀਲਾਂ ਉਹਨਾਂ ਨੂੰ ਤੰਗ ਵੀ ਕਰਦੀਆਂ ਨੇ। ਇੱਕ ਵਾਰ ਤਾਂ ਰੀਲਾਂ ਬਣਾ ਲੈਂਦੇ ਆ, ਪਰ ਪਿਛਲੇ ਦਿਨਾਂ ਦੇ ਵਿੱਚ ਮਹਿਕਮੇ ਨੇ ਬਹੁਤ ਵੱਡੇ ਆਦੇਸ਼ ਵੀ ਜਾਰੀ ਕੀਤੇ ਸੀ, ਖਾਸ ਤੌਰ ਤੇ ਜਦੋਂ ਆ ਰੀਲਾਂ ਵਾਲੀਆਂ ਗੱਲਾਂ ਚੱਲੀਆਂ ਸੀ। ਮਹਿਕਮੇ ਦੇ ਆਦੇਸ਼ ਸੀ ਕਿ ਕੋਈ ਡਿਊਟੀ ਦੌਰਾਨ ਕੋਈ ਯੂਨੀਫਾਰਮ ਦੇ ਵਿੱਚ, ਕੋਈ ਪੁਲਿਸ ਵਰਦੀ ਦੇ ਵਿੱਚ ਮੁਲਾਜ਼ਮ ਰੀਲਾਂ ਨਾ ਬਣਾਵੇ ਔਰ ਨਹੀਂ ਤਾਂ ਕਾਰਵਾਈ ਹੋਏਗੀ। ਪਰ ਹੁਣ ਤੁਸੀਂ ਆਹ ਦੇਖੋ ਕਿਵੇਂ ਨਾਲੇ ਤਾਂ ਰੀਲਾਂ ਬਣਾਉਂਦੀ ਸੀ ਤੇ ਨਾਲੇ ਚਿੱਟਾ ਵੇਚਦੀ ਸੀ। ਹਾਲਾਂਕਿ ਚਿੱਟਾ ਕਿਸ ਦੇ ਨਾਲ ਰਲ ਕੇ ਵੇਚਿਆ ਜਾਂਦਾ ਸੀ, ਕੀ ਪੂਰੇ ਦਾ ਪੂਰਾ ਚਿੱਟਾ ਕੀ ਕਰਦਾ ਸੀ ਕਾਲੀ ਥਾਰ ਦੇ ਵਿੱਚ ਆਪ ਵੇਚਦੀ ਸੀ ਜਾਂ ਕੀ ਗੱਲਾਂ ਸੀ, ਇਹਦੇ ਬਾਰੇ ਹਜੇ ਤੱਕ ਜਾਂਚ ਦਾ ਵਿਸ਼ਾ ਵਿਸ਼ਾ ਹੈ। ਪਰ ਜਿਹੜੀ ਚੀਜ਼ ਮੁੱਢਲੇ ਤੌਰ ਤੇ ਸਾਹਮਣੇ ਆ ਰਹੀ ਹੈ ਉਹ ਇਹ ਹੈ ਕਿ ਸਤਾਰਾਂ ਗ੍ਰਾਮ ਚਿੱਟੇ ਸਮੇਤ ਬਠਿੰਡਾ ਪੁਲਿਸ ਲਾਈਨ ਦੇ ਵਿੱਚ ਮੌਜੂਦ ਜਿਹੜੀ ਮਹਿਲਾ ਸੀ ਅਮਨਦੀਪ ਕੌਰ ਲੇਡੀ ਕਾਂਸਟੇਬਲ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਕੀ ਕਹਿ ਰਹੀ ਹੈ, ਸੁਣਾਉਣਾ ਤੁਹਾਨੂੰ।